ਓ ਜੇਲ੍ਹ ਚਲਾ ਜਾਊ ਬਾਵਾ, ਫਾਂਸੀ ਤਾਂ ਨਹੀਂ ਚੜ੍ਹ ਜੂ। ਗੀਤ ਬੈਨ ਹੋ ਜਾਏਗਾ, ਸੱਚਾਈ ਤਾਂ ਨਹੀਂ ਮਰ ਜੂ। ਹੋ ਜੇਲ੍ਹ ਚਲਾ ਜਾਊ ਬਾਵਾ, ਫਾਂਸੀ ਤਾਂ ਨਹੀਂ ਚੜ੍ਹ ਜੂ। ਗੀਤ ਬੈਨ ਹੋ ਜਾਏਗਾ, ਸੱਚਾਈ ਤਾਂ ਨਹੀਂ ਮਰ ਜੂ। ਹੋ ਚੱਲ ਕੇ ਤਾਂ ਵੇਖ ਜਰਾ, ਦਿੱਲੀ ਬੜੀ ਦੂਰ ਐ। ਫੂਕਾਂ ਨਾਲੇ ਉੱਡ ਜੇਗਾ ਬੰਦਾ ਕਿਹੜਾ ਧੂੜ ਐ। ਹੋ ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਦਾਅਵਾ ਤੇਰਾ ਸੱਚ ਨਾਲੋਂ ਲੱਖਾਂ ਕੋਹਾਂ ਦੂਰ ਐ। ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਹੋ ਤਿਲਕ ਬਚਾਏ, ਜੰਜੂ ਗੋਦੀਆਂ ਬਚਾਈਆਂ ਨੇ, ਗਜਨੀ ਚ ਜਾਣੋ ਧੀਆਂ ਥੋਡੀਆਂ ਬਚਾਈਆਂ ਨੇ। ਹੋ ਫੇਰ ਸਾਨੂੰ ਪਾਤਰ ਬਣਾਇਆ ਕਿਉਂ ਮਜ਼ਾਕ ਦੇ? ਓ ਭੁੱਲ ਗਏ ਅਹਿਸਾਨ ਤੁਸੀਂ ਬਾਜਾਂ ਵਾਲੇ ਬਾਪ ਦੇ। ਹੋ ਇੱਕ ਦੀ ਨੀ ਗੱਲ ਇਹ ਬੇਗੈਰਤਾਂ ਦਾ ਪੂਰ ਐ। ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਦਾਅਵਾ ਤੇਰਾ ਸੱਚ ਨਾਲੋਂ ਲੱਖਾਂ ਕੋਹਾਂ ਦੂਰ ਐ। ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਹੋ ਤਾਰੇ ਤੇ ਹਵਾਰੇ ਸਾਡੇ ਨਾਇਕ ਕੀਤੇ ਬੰਦ ਨੇ, ਸਾਡੇ ਵਿੱਚ ਫਿੱਟ ਕੀਤੇ ਲੱਖਾਂ ਚ ਮਸੰਦ ਨੇ। ਹੋ ਫੇਰ ਕੋਈ ਤੀਰ ਵਾਲਾ ਜਿਸ ਦਿਨ ਆਏਗਾ, ਇੱਕੋ ਝੰਡੇ ਥੱਲੇ ਸਾਰੀ ਕੌਮ ਨੂੰ ਬੁਲਾਏਗਾ। ਹੋ ਚੌਂ ਵਰਨਾਂ ਦਾ ਇੱਕੋ ਖਾਲਸਾ ਹੀ ਨੂਰ ਐ। ਹੋ ਅਸੀਂ ਜਿਹਨੂੰ ਪੂਜਨੇ ਆਂ ਹਾਜ਼ਰ ਹਜ਼ੂਰ ਐ। ਸੱਚ ਤੇਰਾ ਸੱਜਣਾ ਵੇ ਲੱਖਾਂ ਕੋਹਾਂ ਦੂਰ ਐ। ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਓ ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਹੋ ਚਰਖਾ ਆਜ਼ਾਦੀ ਤੇ ਬਿਮਾਰੀਆਂ ਲਈ ਮੂਤ ਨਾ, ਤੇਗਾਂ ਵਾਲੇ ਕੰਮ ਆਉਂਦੇ ਟੱਲੀਆਂ ਤੋਂ ਸੂਤ ਨਾ। ਹੋ ਮਾਵਾਂ ਮੰਨੋ ਗਾਵਾਂ ਨੂੰ ਤੇ ਵੱਛੇ ਕੀ ਨੇ ਲੱਗਦੇ?
ਆਪਣਾ ਸ਼ਰੀਕਾ ਫੇਰ ਘਰੋਂ ਕਾਹਤੋਂ ਕੱਢਦੇ? ਹੋ ਪਾਰਸ ਹੋ ਤੁਸੀਂ ਤੇ ਗਰੀਬ ਕਾਹਤੋਂ ਧੂੜ ਐ? ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਦਾਅਵਾ ਤੇਰਾ ਸੱਚ ਨਾਲੋਂ ਲੱਖਾਂ ਕੋਹਾਂ ਦੂਰ ਐ। ਓ ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਹੋ ਪੰਜ ਪੰਜ ਪਤੀ ਇੱਥੇ ਇੱਕ ਇੱਕ ਨਾਰ ਦੇ, ਚਾਂਦੀ ਉੱਤੇ ਦਾਗ ਪਾਉਂਦੇ ਪਰਨੇ ਨੂੰ ਮਾਰਦੇ। ਓ ਕਾਹੀ ਦਾ ਨਿਆਣਾ ਕਿਵੇਂ ਬਾਬਾ ਸੀ ਬਣਾ ਗਿਆ, ਓ ਸੂਰਜ ਨੂੰ ਮੂੰਹ 'ਚ ਜਵਾਕ ਕਿਵੇਂ ਪਾ ਗਿਆ। ਹੋ ਬਾਂਦਰਾਂ ਨੇ ਪੁਲ ਬੰਨ੍ਹੇ, ਕਿੱਸਾ ਮਸ਼ਹੂਰ ਐ। ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਦਾਅਵਾ ਤੇਰਾ ਸੱਚ ਨਾਲੋਂ ਲੱਖਾਂ ਕੋਹਾਂ ਦੂਰ ਐ। ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਓ ਕਾਮਿਆਂ ਦੇ ਸਿਰਾਂ ਉੱਤੇ ਗੰਦਗੀ ਦੇ ਟੋਕਰੇ, ਬਾਹਮਣ ਨਹੀਂ ਹੁੰਦੇ ਸਦਾ ਬਾਹਮਣਾਂ ਦੇ ਛੋਕਰੇ। ਓ ਪੰਡਤ ਗਿਆਨੀ ਉਹੀ ਹੁੰਦਾ ਵਿਦਵਾਨ ਏ, ਹੋ ਜਿਹਨੂੰ ਉਸ ਇੱਕੋ ਪਾਰਬ੍ਰਹਮ ਦਾ ਗਿਆਨ ਐ। ਓ ਬਾਕੀ ਸਾਰਾ ਕਾਲੋ ਇਹ ਅਹਿਮ ਦਾ ਫਤੂਰ ਐ। ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਦਾਅਵਾ ਤੇਰਾ ਸੱਚ ਨਾਲੋਂ ਲੱਖਾਂ ਕੋਹਾਂ ਦੂਰ ਐ। ਇਹ ਗੱਲ ਸੱਜਣਾ ਨਾ ਸਾਨੂੰ ਮਨਜ਼ੂਰ ਐ। ਓ ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ। ਤੇਰਾ ਨਾ ਕਸੂਰ, ਤੇਰੀ ਸੋਚ ਦਾ ਕਸੂਰ ਐ।